ਕੀ ਕਰਾਂ ਯਾਰ, ਇਹਨਾਂ ਦਾ ਨਾ ਸਾਰਾ ਦਿਨ ਜੱਬ ਹੀ ਨਹੀਂ ਮੁੱਕਦਾ। ਕਦੇ ਕੋਈ ਗੱਲ ਤੋਂ ਬੋਲਣ ਲੱਗ ਜਾਂਦੀ ਹੈ, ਕਦੇ ਕੋਈ ਗੱਲ ਤੋਂ ਬੋਲਣ ਲੱਗ ਜਾਂਦੀ ਹੈ। ਮੈਂ ਤਾਂ ਨਾ ਜੱਸ ਮੂਹਰੇ ਉਹ ਡਰਾਮਾ ਜਿਹਾ ਕਰਨ ਲੱਗ ਗਈ। ਕਹਿੰਦਾ ਤਾਂ ਸੀਗਾ ਮਾਂ ਨਾਲ ਗੱਲ ਕਰੂੰਗਾ।
ਹਰਪ੍ਰੀਤ?
ਹਾਂ, ਹਾਂਜੀ।
ਮੈਂ ਤੈਨੂੰ ਥੱਲੇ ਭਾਲੀ ਜਾਂਦਾ, ਤੂੰ ਇੱਥੇ ਕੋਠੇ ਤੇ ਕੀ ਨਾ ਗੱਲਾਂ ਕਰੀ ਜਾਂਦੀ ਆ?
ਇਹ ਤਾਂ ਮੇਰੀ ਕਾਲਜ ਫਰੈਂਡ ਸੀ, ਉਹਦਾ ਫੋਨ ਆਇਆ ਸੀ, ਉਹਨਾਂ ਨਾਲ ਗੱਲ ਕਰੀ ਜਾਂਦੀ ਸੀ।
ਅੱਛਾ।
ਹੂੰ।
ਉਹ ਮੈਂ ਨਾ ਇਹ ਕਹਿੰਦਾ ਸੀ, ਤੂੰ ਮੇਰੇ ਨਾਲ ਤਾਂ ਕਿਸੇ ਪਾਸੇ ਬਾਹਰ ਜਾ ਕੇ ਰਾਜੀ ਨਹੀਂ ਹੈਗੀ ਹਨਾ, ਤੇ ਫਿਲਮ ਫੁਲਮ ਵੀ ਨਹੀਂ ਦੇਖਣ ਜਾਂਦੀ।
ਇਹ ਕੀ ਗੱਲਾਂ ਕਰੀ ਨਾ, ਰਾਜੀ ਨਹੀਂ ਮਤਲਬ?
ਉਹ ਮੇਰੇ ਕਹਿਣ ਦਾ ਮਤਲਬ ਹੈ ਵੀ ਤੇਰਾ ਚੱਲ ਮਨ ਨਹੀਂ ਕਰਦਾ ਬਾਹਰ ਜਾਣ ਦਾ, ਵੀ ਸਾਰਾ ਦਿਨ ਹਨਾ ਕਿੰਨੇ ਦਿਨ ਹੋ ਗਏ ਘਰੇ ਹੀ ਬੈਠੀ ਆ।
ਉਹ ਮੈਂ ਠੀਕ ਜੀ ਨਹੀਂ ਹੈਗੀ ਨਾ, ਤਾਂ ਨਹੀਂ ਮਨ ਕਰਦਾ ਜੀ। ਜਦੋਂ ਜਮਾ ਠੀਕ ਹੋ ਗਈ ਨਾ, ਫਿਰ ਤੁਹਾਨੂੰ ਘਰੇ ਨਹੀਂ ਬੈਠਣ ਦਿਆ ਕਰਨਾ ਮੈਂ।
ਚੱਲ ਕੋਈ ਨਹੀਂ, ਆਪਦੇ ਪਿੰਡ ਤਾਂ ਜਾ ਆਏਂਗੀ, ਉਹਨਾਂ ਨੂੰ ਤਾਂ ਮਿਲ ਆਏਂਗੀ।
ਲੈ ਉਹਨਾਂ ਨੂੰ ਤਾਂ ਮਿਲ ਕੇ ਤਾਂ ਆਉਣਾ ਹੀ ਆ।
ਚੱਲ ਮੈਂ ਵੀ ਐਂ ਸੋਚਦਾ ਸੀ ਵੀ ਤੂੰ ਉੱਥੇ ਲਾਇਆ 2 ਦਿਨ, ਚੱਲ ਇੰਨੇ ਨਾਲ ਤੇਰਾ ਵੀ ਮਨ ਜਾ ਸਹੀ ਹੋ ਜਾਊਗਾ।
ਸੱਚੀ?
ਹਾਂ।
ਹਾਂ, ਨਾਲੇ ਪਹਿਲਾਂ ਮੰਮੀ ਨੂੰ ਫੋਨ ਕੀਤਾ ਸੀ, ਨਾ ਕਰਤੀ ਸੀ ਉਹਨਾਂ ਨੇ।
ਉਹ ਮੈਂ ਮੰਮੀ ਨਾਲ ਗੱਲ ਕਰੀ ਸੀ, ਮੈਂ ਉਹਨਾਂ ਨੂੰ ਮਨਾ ਲਿਆ ਸੀ ਵੀ ਚੱਲ ਹੋਰ ਤਾਂ ਕਿਸੇ ਪਾਸੇ ਜਾਂਦੀ ਨਹੀਂ ਹਨਾ, ਵੀ ਚੱਲ ਇੰਨੇ ਨਾਲ ਮਨ ਜਾ ਸਹੀ ਹੋ ਜਾਊਗਾ, ਵੀ ਚੱਲ ਉੱਥੇ ਮਿਲ ਆਊਗੀ।
ਹਾਂਜੀ, ਬਾਕੀ ਆਏ ਆ ਜੀ, ਇਹ ਕਈ ਵਾਰ ਦਵਾਈ ਨਹੀਂ ਲੱਗਦੀ ਹੁੰਦੀ ਇੱਥੋਂ ਹਨਾ, ਸ਼ੁਰੂ ਤੋਂ ਉੱਥੋਂ ਦਵਾਈ ਲੈਣੀ ਆ, ਉੱਥੋਂ ਵਧੀਆ ਜੀ ਦਵਾਈ ਲੈ ਲੂੰਗੀ ਨਾਲੇ ਮੈਂ।
ਹਾਂ ਚੱਲ, ਦਵਾਈ ਤਾਂ ਵੈਸੇ ਇੱਥੇ ਕਿਹੜਾ ਅਸੀਂ ਦਵਾਉਂਦੇ ਨਹੀਂ ਦਵਾਈ, ਦਵਾਈ ਤਾਂ ਇੱਥੋਂ ਵੀ ਦਵਾ ਦਾਂਗੇ, ਪਰ ਆਏਂ ਆ ਚੱਲ ਤੇਰਾ ਮਨ ਜਾ ਲੱਗ ਜੂ, ਇੰਨੇ ਦਿਨ ਹੋਏ ਤੂੰ ਹਨਾ ਘਰੇ ਬੈਠੀ ਆ, ਮੈਨੂੰ ਤਾਂ ਆਈਂ ਸੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ।
ਹਾਂ, ਉਹ ਮੈਨੂੰ ਲੱਗਦਾ ਉਹ ਆਉਣਗੇ ਹਨਾ ਮਿਲਣੀ ਕਰਨ, ਬਸ ਤੂੰ ਉਹਨਾਂ ਨਾਲ ਹੀ ਵਗ ਜੀ ਫਿਰ।
ਹਾਂਜੀ, ਕੋਈ ਗੱਲ ਨਹੀਂ, ਮੈਂ ਪੈਕਿੰਗ ਕਰ ਲੈਂਦੀ ਆ।
ਹਾਂ। ਹਾਂ ਹਾਂ, ਚੱਲ ਆ ਜਾ।
ਆ ਜਾਓ।
ਹਾਂ, ਮਟਰ ਜਿਹੋ ਜਿਹੇ ਉਹਦੇ ਕੋਲ ਸੀਗੇ ਮੌਕੇ ਤੇ ਉਹੋ ਜਿਹੇ ਲਿਆਂਦੇ, ਹੁਣ ਨਾ ਤਾਂ ਬਾਜ਼ਾਰ ਜਾਣ ਦਾ ਟਾਈਮ ਲੱਗਿਆ ਆਪਾਂ ਨੂੰ।
ਦੇਖਾ ਦੇਖਾ, ਮੈਨੂੰ ਕਹੇ ਜਿਹੇ ਲਿਆਈ ਐ।
ਆਹ ਦੇਖ ਲੈ ਇੱਧਰ, ਅੱਛਾ ਹਨਾ, ਮੇਰੀ ਗੱਲ ਸੁਣੀ, ਇਹ ਤਾਂ ਉਹਦੇ ਸੱਸ ਵਾਸਤੇ ਆ, ਠੀਕ ਹੈ, ਸੋਹਣਾ ਨਾ।
ਸੂਟ ਤਾਂ ਸੋਹਣੇ ਆ। ਹਾਂ, ਨਾ ਸੋਹਣਾ ਹੈ, ਬਹੁਤ ਸੋਹਣਾ ਹੈ।
ਤੇ ਕਹਿੰਦੇ ਹੁੰਦੇ ਆਹ ਪ੍ਰਾਹੁਣੇ ਵਾਸਤੇ ਪਜਾਮਾ ਕੁੜਤਾ ਲੈ ਕੇ ਆਉਣਾ, ਠੀਕ ਹੈ, ਪੈਂਟ ਸ਼ਰਟ ਤਾਂ ਹੈ ਹੀ ਨਹੀਂ ਸੀ ਉਹਦੇ ਕੋਲ।
ਠੀਕ ਹੈ। ਹਾਂ, ਚਲ ਕੋਈ ਨਾ, ਪਜਾਮਾ ਕੁੜਤਾ ਲੈ ਜਾਂਗੇ, ਫਿਰ ਕੀ ਹੈ।
ਤੇ ਇੱਕ ਹੋਰ ਦਿਖਾਉਂਦੀ ਆ, ਇੱਕ ਆਹ ਹਰਪ੍ਰੀਤ ਦਾ ਸੂਟ ਆ, ਦੇਖ ਕਢਾਈ ਵਾਲਾ ਨਾਲ ਚੁੰਨੀ ਤੇ ਹਾਂ, ਇੱਕ ਆਹ ਹਰਪ੍ਰੀਤ ਦਾ ਤੇ ਇੱਕ ਆਹ ਉਹਦੀ ਸੱਸ ਦਾ।
ਹਾਂ, ਇੱਕ ਆਹ ਕਰ ਦਨੇ। ਠੀਕ ਹੈ।
ਤੇ ਨਹੀਂ ਮੇਰੀ ਗੱਲ ਸੁਣੀ, ਹੋਰ ਤਾਂ ਨਹੀਂ ਕਿਸੇ ਨੂੰ ਲਾਉਣਾ ਜਿਵੇਂ ਉਹਦੀ ਭੂਆ ਸੀਗੀ?
ਮੇਰੀ ਗੱਲ ਸੁਣ, ਆਹ ਸੂਟ ਲੈ ਚੱਲਦੇ ਆ, ਉਹਦੀ ਭੂਆ ਨੂੰ ਲਾ ਦਾਂਗੇ ਤੇ ਸੱਸ ਦਾ ਇੱਕੋ ਹੀ ਕਰ ਲਾਂਗੇ ਹਨਾ।
ਬਸ ਠੀਕ ਹੈ, ਐਂ ਕਰ ਲਾਂਗੇ। ਹਾਂ, ਕੁੜੀ ਦੇ ਦੋ ਕਰ ਦਿੰਦੇ ਆ।
ਹਾਂ, ਤੇ ਨਾਲ ਖੇਸ ਚੱਕ ਲਾਂਗੇ ਦੋਨਾਂ ਵਾਸਤੇ ਲਾਉਣ ਨੂੰ।
ਹਾਂ ਹਾਂ, ਐਂ ਕਰ ਲਾਂਗੇ। ਤੇ ਸੋਹਣੇ ਆ ਨਾ ਸੂਟ?
ਹੈ, ਐਂ ਕਰਦੇ ਆ। ਉਹ ਸੂਟ ਬਹੁਤ ਸੋਹਣੇ ਆ, ਸੋਹਣੇ ਖਰੀਦ ਕੇ ਲਿਆਈ ਆ।
ਮੈਂ ਤਾਂ ਮਸਾਂ ਲਾ ਤੇ ਹੋਰ ਲਾਡੀ ਤੇ ਚੋਰੀ ਚੋਰੀ ਗਈ ਆ, ਮੈਂ ਕਿਹਾ ਐ ਨਹੀਂ ਪਤਾ ਕੀ ਬੋਲੇ ਕੀ ਨਾ ਬੋਲੇ।
ਨਹੀਂ,
ਹੁਣ ਕਾਹਲੀ ਹੋਈ ਪਈ ਆ, ਛੇਤੀ ਚੱਲੋ ਛੇਤੀ ਚੱਲੋ ਕਹਿੰਦਾ, ਮੈਂ ਛੇਤੀ ਮੁੜਿਆ ਆਵਾਂ ਮੈਂ। ਹੈਂ
ਮੇਰੀ ਗੱਲ ਸੁਣ, ਇੰਨਾ ਕੁ ਤਾਂ ਆਪਣਾ ਲਿਜਾਣ ਦਾ ਹੱਕ ਬਣਦਾ ਹੀ ਹੈ।
ਹਾਂ,
ਅਗਲਾ ਕਹਿੰਦਾ ਉਹ ਮਿਲਣੀ ਕਰਨ ਆਇਆ, ਕੁੜੀ ਨੂੰ ਲੈਣ ਆਇਆ, ਖਾਲੀ ਹੱਥ ਆ ਕੇ ਖੜ ਗਏ।
ਸੱਚ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਆਪਾਂ ਜਾਵਾਂਗੇ ਮਿਲਣੀ ਕਰਨ ਤੇ ਆਪਾਂ ਨੂੰ ਫੋਨ ਕਰਕੇ ਪਾ ਕੇ ਨਹੀਂ ਆਉਣੀ ਸੀਗੀ ਕੋਈ ਹੈ, ਜਿਹੜਾ ਤੇਰੇ ਵਾਲਾ ਸੈੱਟ ਪਿਆ ਤੇ ਮੈਂ ਕਹਿੰਦੀ ਸੀ ਉਹ ਧਵਾ ਕੇ ਤੇ ਆਪਾਂ ਉਹ ਪਾਇਆ ਆਉਣੇ ਆ।
ਦੇਖ ਲੈ ਪੁੱਤ, ਫਿਰ ਐਂ ਕਰ ਲੈ, ਮਰਜ਼ੀ ਹੈ ਤੇਰੀ, ਤੂੰ ਦੱਸ ਕਿਵੇਂ ਕਰਨਾ।
ਹੈ। ਫਿਰ ਉਹਨੂੰ ਪਾਉਣਾ ਤਾਂ ਪਊਗਾ ਉਹਨੂੰ ਤਾਂ। ਹੁਣ ਆਪਾਂ ਐਂ ਕਿ ਵਿਚਾਰੀ ਨੂੰ ਮੈਂ ਗੱਲ ਸੁਣ, ਐਂ ਥੋੜਾ ਖਾਲੀ ਵਿਚਾਰੀ ਐਂ ਹੀ ਤੋਰਤੀ ਹੈ ਸੁੰਨੀ।
ਚੱਲ ਫਿਰ ਉਹ ਚੱਕ ਲੈ, ਫਿਰ ਸੈੱਟ ਉਹ ਚੱਕ ਲੈ, ਠੀਕ ਹੈ।
ਹੈ। ਮੈਨੂੰ ਕੱਢਾਂ ਮੜੀ ਇੱਕ ਦੇਖਦੀ ਖੜੀ ਅਲਮਾਰੀ 'ਚ ਰੱਖਿਆ ਸੀਗਾ, ਮੈਂ ਤੁਹਾਨੂੰ ਦਿਖਾਉਣੀ ਆ।
ਹਾਂ, ਕੱਢ ਲੈ ਫਿਰ, ਚੱਕ ਲੈ। ਹਾਂ,
ਮੈਂ ਧਵਾਉਣਾ ਪਊਗਾ ਤਾਂ ਹਨਾ। ਤੇ
ਕੋਈ ਨਾ, ਮਾੜਾ ਜਿਹਾ ਧਵਾ ਲਾਂਗੇ ਤਾਂ ਕੀ ਹੈ। ਹਾਂ,
ਹੁਣ ਮੈਨੂੰ ਐਂ ਵੀ ਨਹੀਂ ਪਤਾ ਨਾ, ਲੋਕਰ 'ਚ ਰੱਖਿਆ ਸੀ ਮੰਮੀ, ਲੋਕਰ 'ਚ ਰੱਖਿਆ ਸੀਗਾ।
ਦੇਖ ਹੈ, ਲੋਕਰ 'ਚ ਰੱਖਿਆ ਸੀ, ਤੂੰ ਨਹੀਂ ਰੱਖਿਆ ਉਹਦੇ।
ਅੱਛਾ, ਦੇਖਦੀ ਆ, ਚੱਲ ਖੜ ਜਾ।
ਹਾਂ, ਚਲੋ ਤਾਂ ਫਿਰ ਕੱਢ ਲਾਂਗੇ, ਜਾਂਦੇ ਕੱਢ ਲਾਂਗੇ, ਜਾਂਦੇ ਲੈ ਜਾਂਗੇ।
ਹੈ।
ਤੂੰ ਆਹ ਪਾ ਵਿੱਚ।
ਚਲ ਐਂ ਕਰ ਮੰਮੀ, ਜਾਂਦੇ ਨਾ ਸੁਨਿਆਰੇ ਦੇ ਵਗ ਜਾਂਗੇ ਹੈ, ਤੇ ਉਹ ਤਾਂ ਬਸ ਧੋ ਕੇ ਤਾਂ ਦੇ ਦੂਗਾ ਉਹਦੇ ਕਿ ਬਾਹਲਾ ਟਾਈਮ ਲਾਉਂਦੇ ਆ।
ਹਾਂ, ਜਾਂਦੇ ਸੁਨਿਆਰੇ ਦੇ ਹੋ ਜਾਂਗੇ, ਧੋ ਕੇ ਦੇ ਦੂ। ਨਹੀਂ, ਸਭ ਵਧੀਆ ਤਾਂ ਪਿਆ, ਉਹਨੂੰ ਧਵਾਉਣ ਨੂੰ ਕੀ ਹੋਇਆ ਹੈ?
ਉਹ ਤਾਂ
ਸਿਉਣਾ ਹੈ, ਉਹ ਕਿਹੜਾ ਕੋਈ ਉਹ ਆ ਵੀ
ਚੱਲ ਫਿਰ ਐਂ ਕਰ ਲਾਂਗੇ, ਵੇਖ ਲੈਂਦੇ ਹਾਂ।
ਹੈ, ਕੁਝ ਨਹੀਂ ਹੁੰਦਾ। ਤੇ ਆ ਨਾ ਲਿਫਾਫਿਆਂ 'ਚ ਪਾ ਲਈ ਸਾਰਿਆਂ 'ਚ, ਬਸ ਲਿਫਾਫਿਆਂ।
ਲਿਫਾਫੇ ਲਿਆਂਦੇ ਆ ਮੈਂ। ਉਹ ਤਾਂ ਜਦੋਂ ਵਿਚਾਰੀ ਮੈਨੂੰ ਕੱਢ ਕੇ ਦਿਖਾਉਣ ਲੱਗ ਗਈ ਕਿ ਮੈਂ ਇੱਕ ਵਾਰੀ ਐਂ ਚੱਕ ਲਿਆਂਦੇ।
ਹਾਂ, ਨਹੀਂ ਚੱਲ ਕੋਈ ਨਾ, ਸੂਟ ਬਹੁਤ ਸੋਹਣਾ, ਸਹੀ ਹੈ, ਲਿਫਾਫਿਆਂ 'ਚ ਪਾ ਲੈਣੇ ਆ।
ਮੈਂ ਕਿਹਾ ਮੰਮੀ ਨੂੰ ਦਿਖਾ ਦਾ ਪਹਿਲਾਂ ਮੈਂ ਹੈ, ਫਿਰ ਉਸ ਤੋਂ ਬਾਅਦ ਹਨਾ। ਤੇ ਹੁਣ ਉੱਥੇ ਕਰੀ ਜਾਂਦਾ, ਕਹਿੰਦਾ ਉਹਦੀ ਮੁੜ ਆਵਾਂਗੇ, ਉਹਦੀ ਮੁੜ ਆਵਾਂਗੇ।
ਤੇ
ਮੈਂ ਕਿਹਾ ਹੁਣ ਬੈਠਣਾ ਤਾਂ ਪਊਗਾ ਹੀ ਘੰਟੇ ਦੋ ਘੰਟੇ। ਮੰਮੀ ਤੂੰ ਮਾੜਾ ਮੋਟਾ ਤਾਂ ਇਹਨੂੰ ਸਮਝਾ ਹੁਣ।
ਇਹ ਤਾਂ ਐਂ ਕਰੀ ਜਾਂਦਾ। ਗੱਲ ਸੁਣ, ਉੱਥੋਂ ਟੋਕਰੀ ਬਣਵਾ ਲਾਂਗੇ ਫਲ ਫਰੂਟ ਦੀ ਤੇ ਡੱਬੇ ਲੈ ਕੇ ਆਵਾਂਗੇ ਪੰਜ ਹੋਰ।
ਹਾਂ ਹਾਂ, ਬਸ ਠੀਕ ਹੈ। ਤੇ ਹੋਰ ਕੁਛ ਤਾਂ ਨਹੀਂ ਹੁੰਦਾ?
ਨਾ ਬਸ, ਹੋਰ ਕੀ ਕਰਨਾ ਪੁੱਤ, ਇੰਨਾ ਬਹੁਤ ਹੈ।
ਬਸ ਠੀਕ ਹੈ, ਹਾਂ ਐਂ ਕਰ ਲਾਂਗੇ ਹਨਾ।
ਹਾਂ, ਆ ਪਾ ਲੈ ਵਿੱਚ, ਐਂ ਪਾ ਲੈ ਚਾਰ ਕੇ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਚਾਚੀ ਨੂੰ ਵੀ ਫੋਨ ਕਰ, ਉਹਨੂੰ ਮਾਸੀ ਨੂੰ ਸੱਚ, ਮਾਸੀ ਨੂੰ ਕਹਿ ਦੇ, ਉਹ ਵੀ ਆ ਜੂਗੀ ਉੱਥੇ ਹੀ। ਹੁਣ ਮੇਲੀ ਤੇ ਜਾਵਾਂਗੇ, ਉੱਥੇ ਆਊਗੀ ਤਾਂ ਸਹੀ, ਕੋਈ ਗੱਲਬਾਤ ਹੁੰਦੀ ਆ।
ਕਹਿ ਦੇਣੀ ਆ ਫਿਰ। ਹਾਂ ਹਾਂ, ਆਊਗੀ ਤਾਂ ਸਹੀ, ਕਹਿ ਦੇਣੀ ਆ ਫੋਨ ਕਰਕੇ।
ਫਿਰ ਐਂ ਕਹਿ ਦੂਗੀ ਮੈਨੂੰ ਤਾਂ ਵਿੱਚੋਂ ਹੀ ਕੱਢਤਾ, ਵਿਚੋਲਨ ਤਾਂ ਮੈਂ ਸੀਗੀ।
ਚੱਲ ਕੋਈ ਨਾ, ਫੋਨ ਕਰਕੇ ਕਹਿ ਦੇਣੀ ਆ ਮੈਂ ਉਹਨੂੰ।
ਹਾਂ, ਉਹਨੂੰ ਐਂ ਕਹਿ ਦੇ ਵੀ ਭਾਈ ਅਸੀਂ ਅੱਜ ਆਵਾਂਗੇ ਕੁੜੀ ਨੂੰ ਲੈਣ, ਤੇ ਤੂੰ ਉੱਥੇ ਆ ਜੀ ਸਿੱਧੀ ਹੈਂ।
ਹਾਂ, ਠੀਕ ਹੈ, ਚੰਗਾ।
ਉਹਨੂੰ ਤਾਂ ਨੀ ਸੂਟ ਲਾਉਣਾ ਸੀ।
ਮਾਸੀ ਨੂੰ, ਮਾਸੀ ਨੂੰ ਲਾ ਲਈ ਕਿ ਨਹੀਂ, ਮੋਟਾ ਮੂੰਹ ਕਰੂਗੀ, ਤੈਨੂੰ ਪਤਾ ਹੀ ਹੈ ਵੀ ਆਪਦੀ ਧੀ ਨੂੰ ਤਾਂ ਲੈ ਆਏ। ਉਥੋਂ ਚੱਕ ਲਈ ਇੱਕ ਸੂਟ, ਘਰੇ ਪਿਆ ਆ, ਘਰੇ ਪਿਆ, ਉਹ ਲਾ ਦੇ, ਵਧੀਆ ਸੂਟ ਆ ਉਹਦੇ ਪਾਉਣ ਵਾਲਾ।
ਪਰ ਇਹ ਪਿਆ ਕਰੇ। ਬਸ ਠੀਕ ਹੈ, ਬਸ ਠੀਕ ਹੈ, ਫਿਰ ਉਹ ਲਾ ਦੂੰ ਮੈਂ ਸਾਰੇ ਲਿਫਾਫਿਆਂ 'ਚ ਪਾ ਕੇ ਨਾ, ਤੇ ਵਧੀਆ ਪੈਕਿੰਗ ਕਰ ਲੈਂਦੀ ਇਹਨਾਂ ਦੀ ਹੈ।
ਹਾਂ, ਬਸ ਠੀਕ ਹੈ, ਪੈਕਿੰਗ ਕਰ ਲੈ ਸਾਰੇ ਵਧੀਆ ਲਿਫਾਫਿਆਂ 'ਚ ਪਾ ਕੇ, ਦੂਜੇ ਵੱਡੇ ਬੈਗ 'ਚ ਪਾ ਲਈ ਤੇਰਾ, ਇਹਦੇ 'ਚ ਊਂ ਪਾ ਲੈ ਇਹਦੇ, ਸਾਰੇ ਐਂ ਇਕੱਠੇ ਪਾ ਲੈ।
ਤੇ ਹਾਂ, ਬਸ ਐਂ ਕਰ ਲੈਂਦੀ ਹਾਂ। ਤੇ ਮਾੜੇ ਤੂੰ ਸਮਝਾ ਦੀ, ਮੈਨੂੰ ਤਾਂ ਪਤਾ ਐਂ ਸੂਈ ਟੁੱਟੀ ਵਾਂਗੂ ਪੈਂਦਾ ਮੈਨੂੰ ਤਾਂ।
ਹਾਂ, ਕੋਈ ਨਾ, ਮੈਂ ਕਰਦੀ ਆ ਗੱਲ ਉਹਦੇ ਨਾਲ ਤਾਂ।
ਉਹਨੂੰ ਕਹਿ ਭਾਈ ਵੀ ਬੈਠਣਾ ਪਊਗਾ ਉੱਥੇ, ਹੁਣ ਐਂ ਭੱਜੂ ਭੱਜੂ ਥੋੜਾ ਕਰਾਂਗੇ।
ਹਾਂ, ਨਹੀਂ ਗੱਲ ਸੁਣ, ਆਏ ਉੱਥੇ ਜਾ ਕੇ ਭੱਜੂ ਭੱਜੂ ਕਰਾਂਗੇ, ਅਗਲੇ ਕਹਿਣਗੇ ਪਤਾ ਨਹੀਂ ਕੀ ਗੱਲ ਹੈ। ਹੈਂ?
ਮੰਮੀ ਅਗਲੇ ਕਹਿਣਗੇ ਹੀ, ਅਗਲੇ ਕਹਿਣਗੇ ਨਾ ਤਾਂ ਮੁੜ ਕੇ ਭਰਾ ਨੇ ਫੋਨ ਕੀਤਾ, ਨਾ ਕੋਈ ਲੈਣ ਆਇਆ।
ਹਾਂ,
ਆਪਾਂ ਨੂੰ ਤਾਂ ਹੁਣ ਆਪਾਂ ਨੂੰ ਤਾਂ ਮੂੰਹ ਮੱਥਾ ਰੱਖਣਾ, ਆਪਾਂ ਤਾਂ ਸਗੋਂ ਇੰਨੀ ਵਾਰੀ ਫੋਨ ਲਾਇਆ, ਅਗਲੇ ਨੂੰ ਐਂ ਲੱਗੇ ਨਾ ਵੀ ਕੁੜੀ ਊਂ ਹੀ ਧੱਕਾ ਹੀ ਦੇਤਾ।
ਇਹ ਤਾਂ ਨਾ ਲੱਛਣ ਇਹੋ ਜਿਹੇ ਕਰਦਾ, ਜੇ ਨਾ ਪਤਾ ਲੱਗੂ ਨਾ ਕਿਸੇ ਗੱਲ ਦਾ ਤਾਂ ਪਤਾ ਲਵਾ ਦੂਗਾ।
ਹਾਂ, ਉਹ ਕੁੜੀ ਦਾ ਹੁਣ ਵਸਾ ਵਸਾ ਘਰ।
ਹਾਂ,
ਮਾਂ ਤੂੰ ਉਹਨੂੰ ਪਿਆਰ ਨਾਲ ਬਹਿ ਕੇ ਸਮਝਾ ਕਿ ਦੇਖ ਪੁੱਤਰ, ਕੁੜੀ ਨੇ ਗਲਤੀ ਕਰਤੀ, ਆਪਣੇ ਕਹੇ ਤੇ ਕੁੜੀ ਨੇ ਵਿਆਹ ਤਾਂ ਕਰਾ ਲੈਣਾ ਹੈ। ਕਈ ਕੁੜੀਆਂ ਕਰਾਉਂਦੀਆਂ ਨਹੀਂ ਵੀ ਤੂੰ ਹੈ ਕਿ ਕੋਈ ਨਾ ਕਿ ਹੁਣ ਉਹਨਾਂ ਦੇ ਮਨ 'ਚ ਨਾ ਨਾ ਐ ਪਾ ਵੀ ਇਹ ਕਿਉਂ ਉਹਦੇ ਪੇਕੇ ਐਂ ਕਰਦੇ ਆ, ਕਿ ਮੁੜ ਕੇ ਕੁੜੀ ਨੂੰ ਤੰਗ ਕਰਨਗੇ ਕੱਲ ਨੂੰ।
ਉਹੀ ਤਾਂ ਗੱਲ, ਇਹ ਸਮਝਦਾ ਹੀ ਨਹੀਂ ਗੱਲ। ਚੱਲ ਕੋਈ ਨਾ, ਮੈਂ ਗੱਲ ਕਰਦੀ ਆ, ਤੂੰ ਵੀ ਮਾੜੀ ਜਿਹੀ ਉਹ ਕਹਿ ਦੀ ਉਹਨੂੰ।
ਹਾਂ ਹਾਂ, ਤੂੰ ਕਹੀਂ ਮਾੜੀ ਜਿਹੀ ਗੱਲ ਕਰੇ।
ਹਾਂ, ਚੰਗਾ ਫਿਰ, ਚੱਲ ਆ ਚੱਲੀਏ ਦਵਾ ਦੇ।
ਚੰਗਾ, ਨਾਲ ਮੈਂ ਗੱਲ ਸੁਣੀ, ਚੁੰਨੀ ਇਹਦੇ ਨਾਲ ਦੀ ਕਿੱਥੇ ਆ?
ਚੁੰਨੀ ਤਾਂ ਉਹ ਪਈ ਆ, ਮੈਂ ਚੱਕ ਲੂੰ ਕੋਈ ਨਾ।
ਚਲ ਮੈਂ ਹੁਣ ਪੈਕ ਕਰਤੀ ਆ ਸਮਾਨ ਜਿਹਾ।
ਚੁੰਨੀ ਤਾਂ ਹਾਂ ਹਾਂ, ਚੁੰਨੀ ਚੱਕਣੀ ਆ ਇਹਦੇ ਨਾਲ ਤਾਂ।
ਚੰਗਾ।
ਠੀਕ ਹੈ, ਆ ਜਾ।
ਹੋਰ ਭੈਣ ਜੀ, ਠੀਕ ਠਾਕ ਹੈ ਸਿਹਤ ਤਾਂ?
ਹਾਂਜੀ ਭੈਣ ਜੀ, ਵਧੀਆ ਠੀਕ ਠਾਕ ਹੈ, ਤੁਸੀਂ ਦੱਸੋ?
ਹਾਂ ਹਾਂ, ਵਧੀਆ ਭੈਣ ਜੀ, ਵਧੀਆ।
ਹੋਰ ਪੁੱਤ, ਕੰਮਕਾਰ ਠੀਕ ਹੈ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ।
ਤੇ ਉਹ ਚੱਲ ਲੈ ਜਾਓ ਤੁਸੀਂ ਹਰਪ੍ਰੀਤ ਨੂੰ 4 ਦਿਨ, ਪਰ ਬਾਹਲੇ ਦਿਨ ਤਾਂ ਅਸੀਂ ਛੱਡਦੇ ਨੀ ਗੇ, ਕਿਉਂਕਿ ਫਿਰ ਅਸੀਂ ਹਜੇ ਸਾਡੀ ਰਹਿੰਦੀ ਹੈ ਸਾਰੀ ਮਨ ਮਨੌਤੀ ਵਾਲਿਆਂ ਦੀ ਸੁੱਖ ਸੀਰਨੀ ਦੇਣ ਵਾਲੀ।
ਮੈਂ ਤਾਂ ਕਿਹਾ ਸੀ ਬੇਬੇ ਨੂੰ ਵੀ ਪਹਿਲਾਂ ਸੁੱਖਾ ਸੇਰਨੀ ਇਹਨਾਂ ਨੂੰ ਦੇ ਦੇਣ ਦਿਓ, ਉਦੋਂ ਬਾਅਦ ਚ ਲੈ ਆਵਾਂਗੇ। ਤੇ ਬੇਬੇ ਬਾਹਲਾ ਕਹਿਣ ਲੱਗ ਗਈ।
ਚਲ।
ਨਹੀਂ ਨਹੀਂ ਭੈਣ ਜੀ, ਨਾਲੇ ਤੁਸੀਂ ਉਹਦੇ ਕਹਿੰਦੇ ਸੀ ਵੀ ਅਸੀਂ ਦੇਖ ਲੈ ਮੱਥਾ ਮੁੱਥਾ ਟਿਕਾਉਣਾ, ਵੀ ਠਹਿਰ ਕੇ ਲੈ ਜਾਓ 2 ਦਿਨ।
ਜਾਣਾ ਸੀ ਭੈਣ ਜੀ, ਸਾਰਾ ਕੁਝ ਤਿਆਰ ਪਰ ਤਿਆਰ ਜੇ ਕਰ ਲਿਆ ਸੀ ਮੈਂ ਤਾਂ ਸਮਾਨ ਜਿਹੜੀ ਕੋਈ ਮਨ ਮਨੌਤੀ ਵਾਲੇ, ਫਿਰ ਇਹ ਹਰਪ੍ਰੀਤ ਗਈ ਨੀ ਗੀ।
ਹਰਪ੍ਰੀਤ ਨਹੀਂ ਗਈ?
ਹਾਂ ਪੁੱਤ।
ਕਿਉਂ?
ਇਹ ਕਹਿੰਦੀ ਮੈਂ ਗੁਰੂ ਘਰ ਤੋਂ ਬਿਨਾਂ ਕਿਤੇ ਹੋਰ ਜਾਂਦੀ ਨਹੀਂ।
ਲੈ ਬੇਬੇ, ਮਾੜਾ ਜਿਹਾ ਸਮਝਾ ਇਹਨੂੰ।
ਕੋਈ ਗੱਲ ਨਹੀਂ ਜੀ।
ਉਹ ਨਹੀਂ ਪੁੱਤ, ਹਜੇ ਇਹਨੂੰ ਕੀ ਪਤਾ ਮਨ ਮਨੌਤੀਆਂ ਦਾ। ਕੋਈ ਗੱਲ ਨਹੀਂ, ਇਹਨੂੰ ਹੌਲੀ ਹੌਲੀ ਆਪੇ ਪਤਾ ਲੱਗ ਜੂ ਭੈਣ ਜੀ। ਉੱਥੇ ਤਾਂ ਇਕੱਲੇ ਗੁਰੂ ਘਰ ਮੱਥਾ ਟੇਕ ਕੇ ਆਉਂਦੇ ਸੀ ਨਾ ਅਸੀਂ।
ਨਹੀਂ ਨਹੀਂ ਭੈਣ ਜੀ, ਸਮਝਾਉਣਾ ਤੁਹਾਡਾ ਫਰਜ਼ ਬਣਦਾ ਸੀਗਾ, ਇਹ ਤੋਂ ਪਹਿਲਾਂ ਹੀ ਸਮਝਾਉਣਾ ਸੀ ਤੁਸੀਂ ਵੀ ਇਹਨੇ ਗਾਹਾਂ ਬਗਾਨੇ ਘਰ ਜਾਣਾ ਹੈਗਾ, ਜਿਵੇਂ ਭਈ ਗਾਹਾਂ ਵਾਲਾ ਪਰਿਵਾਰ ਚੱਲੂ ਤੈਨੂੰ ਉਵੇਂ ਹੀ ਚੱਲਣਾ ਪਊਗਾ।
ਕੋਈ ਨਾ ਭੈਣ ਜੀ, ਹੁਣ ਤਾਂ ਉਵੇਂ ਹੀ ਚੱਲੂ ਜਿਵੇਂ ਤੁਸੀਂ ਕਹੋਗੇ।
ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾ ਦਾਂਗੇ।
ਸਮਝਾ ਦਾਂ, ਕੋਈ ਗੱਲ ਨਹੀਂ ਮਾਸੀ, ਮੈਂ ਸਮਝਾਉਂਗਾ ਇਹਨੂੰ। ਅੱਜ ਤੋਂ ਬਾਅਦ ਨਹੀਂ ਇਹ ਗਲਤੀ ਕਰਦੀ ਕੋਈ।
ਬਾਕੀ ਭੈਣ ਜੀ, ਇੱਕ ਹੋਰ ਗੱਲ ਤੁਹਾਨੂੰ ਕਹਿਣੀ ਆ, ਜਿਹੜਾ ਮੈਂ ਕੰਮ ਕਹਿ ਦਿਆਂ ਨਾ, ਹਰੇਕ ਕੰਮ ਤੋਂ ਮੈਨੂੰ ਥੋੜੀ ਨਾ ਨੁੱਕਰ ਜੀ ਜ਼ਿਆਦਾ ਕਰਦੀ ਹੈਗੀ।
ਮਾਂ, ਹੌਲੀ ਹੌਲੀ, ਹਲੇ ਨਵੀਂ ਆਈ ਆ ਨਾ, ਹੌਲੀ ਹੌਲੀ ਕੰਮ ਸਿੱਖ ਜੂਗੀ, ਇਹਦੇ ਚ ਇੰਨਾ ਕੀ ਹੈਗਾ।
ਪਤਾ ਕੀ ਗੱਲ ਆ ਮਾਸੀ ਜੀ, ਮਤਲਬ ਕਿ ਪਹਿਲਾਂ ਮੰਮੀ ਕੰਮ ਕਰਦੇ ਸੀਗੇ, ਫਿਰ ਉਹਦੇ ਬਾਅਦ ਸਾਰੇ ਘਰ ਦਾ ਕੰਮ ਮੈਂ ਸਾਂਭ ਲਿਆ, ਮੈਂ ਕਦੇ ਕੰਮ ਕਰਨ ਨਹੀਂ ਦਿੱਤੀ ਨਾ, ਤਾਂ ਕਰਕੇ ਆ। ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹੀ ਮੇਰਾ ਘਰ, ਆਪੇ ਹੌਲੀ ਹੌਲੀ ਕੰਮ ਕਰਨ ਲੱਗ ਜੂਗੀ। ਬਾਕੀ ਕੋਈ ਗੱਲ ਨਹੀਂ ਜੀ।
ਕੋਈ ਨਹੀਂ ਪੁੱਤ, ਮੈਂ ਵੀ ਤਾਂ ਇਹੀ ਕਹਿਣੀ ਆ, ਦੇਖ ਮੈਂ ਰਹਿੰਦੀ ਹਾਂ ਢਿੱਲੀ ਮੱਸੀ ਜੀ, ਵੀ ਆਪਦੇ ਘਰ ਦੀ ਜ਼ਿੰਮੇਵਾਰੀ ਇਹ ਸਮਝ ਲੈ।
ਜ਼ਿੰਮੇਵਾਰੀ ਤਾਂ ਇਹਦੀ ਵੀ ਬਣਦੀ ਹੈ, ਹੋਰ ਦੱਸੋ ਕੌਣ ਆ ਕੇ ਕਰੂਗਾ? ਹੋਰ ਕੋਈ ਹੈ ਇਸ ਘਰ ਦੇ ਵਿੱਚ?
ਹਾਂ।
ਵੀਰੇ, ਕਰਦੀ ਤਾਂ ਹੈਗੀ ਆ ਮੰਮੀ ਸਾਰਾ ਕੰਮ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਕਰਦੀ ਆ।
ਕੋਈ ਗੱਲ ਨਹੀਂ ਹਰਪ੍ਰੀਤ, ਮਾਸੀ ਜੀ ਕਿਹੜਾ ਝੂਠ ਮਾਰਦੇ ਹੋਣਗੇ? ਤੇਰੇ ਤੋਂ ਦਿੱਤਾ ਗਿਆ ਹੋਊਗਾ ਕਦੀ ਕਈ ਵਾਰ ਜਵਾਬ ਹਨਾ, ਗੁੱਸਾ ਲੱਗ ਗਿਆ ਹੋਊਗਾ, ਚੱਲ ਐ ਨਹੀਂ ਕਰੀਦਾ ਹੁੰਦਾ। ਜੇ ਕੋਈ ਊਂ ਸਿਹਤ ਢਿੱਲੀ ਆ ਦੱਸ ਦਿਆ ਕਰ ਵੀ ਅੱਜ ਮੈਂ ਬਿਮਾਰ ਆ, ਮੇਰੇ ਤੋਂ ਨਹੀਂ ਕੰਮ ਹੁੰਦਾ ਹਨਾ, ਜਵਾਬ ਨਾ ਦਿਆ ਕਰ। ਕੋਈ ਗੱਲ ਨਹੀਂ।
ਇਹ ਗੱਲਾਂ ਨਾ ਇਹਨੂੰ ਘਰੇ ਜਾ ਕੇ ਸਮਝਾਈ, ਇੱਥੇ ਸਮਝਾਉਣ ਦਾ ਕੋਈ ਮਤਲਬ ਨਹੀਂ। ਚਾਹ ਪੀਓ ਤੇ ਚਲੋ।
ਚੱਲ ਕੋਈ ਨਾ ਪੁੱਤ, ਉੱਥੇ ਕੰਮ ਨਹੀਂ ਨਾ ਕੀਤਾ ਕਦੇ ਇਹਨੇ, ਤਾਂ ਕਰਕੇ ਚੱਲ।
ਵੀ ਦਵਾਈ ਬੂਟੀ ਵੀ ਭੈਣ ਜੀ ਇੱਕ ਦੋ ਵਾਰੀ ਸਮਾਂ ਆਖਿਆ ਸੀ ਮਾਂ ਪੁੱਤਾਂ ਨੇ ਵੀ ਚੱਲ ਤੈਨੂੰ ਕਿਤੇ ਲੈ ਚੱਲਦੇ ਸ਼ਹਿਰ 'ਚ ਕੋਈ, ਜਾਂ ਘੁੰਮ ਫਿਰ ਆਉਣੇ ਆ, ਜਾਂ ਤੂੰ ਕੋਈ ਦਵਾਈ ਬੂਟੀ ਲੈ ਆ ਥੋੜੀ ਜੀ। ਫਿਰ ਐਂ ਕਹਿੰਦੀ ਹੁੰਦੀ ਮੈਂ ਤਾਂ ਜਾਂਦੀ ਨੀ ਗੀ, ਮੈਂ ਜਾਂਦੀ ਨੀ, ਅੰਦਰ ਜੇ ਵੜ ਕੇ ਬੈਠੀ ਰਹਿੰਦੀ ਆ। ਨਾ ਹੀ ਸਾਡੇ ਵਿੱਚ ਜੀ ਲਾਉਂਦੀ।
ਉਹ ਤਾਂ ਮਾਂ ਹਲੇ ਨਵੀਂ ਨਵੀਂ ਆਈ ਆ ਨਾ, ਤਾਂ ਕਰਕੇ ਹਲੇ ਜੀ ਨਹੀਂ ਲਾਉਂਦੀ ਹਲੇ।
ਬਈ ਕੋਈ ਗੱਲ ਨਹੀਂ।
ਹਾਂ ਪੁੱਤ, ਹੋ ਜਾਂਦਾ ਹੈ।
ਹਾਂ।
ਹਾਂ।
ਮਾਸੀ, ਕੋਈ ਗੱਲ ਨਹੀਂ, ਅੱਗੇ ਤੋਂ ਤੁਹਾਨੂੰ ਇਸ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ।
ਹਾਂ ਚੱਲ ਕੋਈ ਨੀ ਪੁੱਤ, ਅਸੀਂ ਵੀ ਤੇ ਜੀ ਲਵਾਉਣ ਦੇ ਮਾਰੇ ਮੈਂ ਕਹਿ ਦਿੰਦੀ ਹਾਂ, ਚੱਲ ਆਹੀ ਇਹਨਾਂ ਦੇ ਹੱਸਣ ਖੇਡਣ ਦੇ ਦੇਣਾ ਵੀ ਚੱਲ ਕਿਤੇ ਜਾ ਵੜੂ, ਕੋਈ ਆਪਦੀ ਚੀਜ਼ ਵਸਤ ਲਿਆਉਣੀ ਆ ਹਨਾ।
ਹੂੰ
ਇੱਕ ਤਾਂ ਬੁੜੀਆਂ ਹੁੰਦੀਆਂ ਵੀ ਰੋਕ ਟੋਕ ਕਰ ਦਵਾਂ।
ਹਾਂ ਹਾਂ।
ਮੈਂ ਤਾਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਭਈ ਵਗ ਜਾ।
ਹੂੰ ਹੂੰ
ਬਾਕੀ ਕੁਛ ਇਹਦਾ ਸੁਭਾਅ ਜਿਹਾ ਨਹੀਂ ਨਾ ਐ ਵੀ ਰੋਜ਼ ਕਿਤੇ।
ਉਹ ਫਿਰ ਮਾਂ, ਹੋਰ ਕੀ ਚਾਹੀਦਾ ਹੈ? ਜਦੋਂ ਮਾਸੀ ਕਹੀ ਜਾਂਦੀ ਹੈ ਵੀ ਅਸੀਂ ਕਿਸੇ ਗੱਲ ਤੋਂ ਰੋਕਦੇ ਨਹੀਂਗੇ, ਇਹਦੂ ਚੰਗਾ ਘਰ ਮਿਲੂਗਾ ਕਿਤੇ ਹੋਰ ਫਿਰ ਹੈ?
ਹਾਂ ਪੁੱਤ, ਚੱਲ ਕੋਈ ਨਾ, ਆਪਾਂ ਸਮਝਾਵਾਂਗੇ। ਹਾਂ, ਨਿਆਣੀ ਆ ਹਜੇ।
ਕੋਈ ਗੱਲ।
ਮੈਂ ਵੀ ਕਿਹਾ ਸੀਗਾ ਜੀ ਇਹਨੂੰ ਵੀ ਫਿਲਮ ਫਿਲਮ ਦਿਖਾ ਲਿਆਉਣਾ ਚੱਲ, ਇੰਨੇ ਨਾਲ ਹਨਾ ਕਿੰਨੇ ਦਿਨ ਹੋ ਗਏ ਸੀ ਅੰਦਰ ਹੀ ਕਮਰੇ 'ਚ ਹੀ ਬੈਠੀ ਸੀ।
ਹੂੰ।
ਉਹ ਕਹਿੰਦੀ ਹਲੇ ਮੇਰੀ ਤਬੀਅਤ ਜੀ ਨਹੀਂ ਸਹੀ। ਮੈਂ ਕਿਹਾ ਚੱਲ ਮੈਂ ਨਾ ਦਵਾਈ ਦਵਾਈ ਦਵਾਤੀ ਸੀਗੀ ਐ ਤਾਂ।
ਅੱਛਾ।
ਹਾਂ, ਤੇ ਚੱਲ ਮੈਂ ਕਿਹਾ ਚੱਲ ਤੁਹਾਡੇ ਨਾਲ ਜਾਏ ਉਹ, ਇੰਨੇ ਨਾਲ ਮਾੜਾ ਜਿਹਾ ਮਨ ਸਹੀ ਹੋ ਜਾਊਗਾ ਚੱਲ।
ਮਾਂ ਨਾਲ ਤਾਂ ਇਹਦੀ ਸਵੇਰੀ ਗੱਲ ਹੋਈ ਹੈ, ਉਹ ਤਾਂ ਮਾਂ ਕਹਿੰਦੀ ਬਥੇਰੀ ਠੀਕ ਸੀਗੀ।
ਹਾਂ ਪੁੱਤ, ਫਿਰ ਇਹਨਾਂ ਨੇ ਕਿਹਾ ਸੀ ਠੀਕ ਹੈ ਕਹਿੰਦੇ ਵੀ ਹਾਂ।
ਨਹੀਂ ਵੀਰੇ, ਬੁਖਾਰ ਹੈਗਾ ਸੀ। ਮੰਮੀ ਨੂੰ ਤਾਂ ਮੈਂ ਉਹੀ ਨਹੀਂ ਦੱਸਿਆ, ਮੈਂ ਕਿਹਾ ਐਵੇਂ ਫਿਕਰ ਕਰੂਗੀ ਮੰਮੀ।
ਉਹ ਤਾਂ ਮੈਂ ਦਵਾਈ ਦਵਾਤੀ ਸੀਗੀ ਨਾ, ਉਹ ਫਿਰ
ਚੱਲ ਕੋਈ ਗੱਲ ਨਹੀਂ।
ਹਾਂਜੀ।
ਠੀਕ।
ਸਹੀ ਹੋ ਗਈ ਸੀ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਮੇਰੀ ਗੱਲ ਸੁਣ, ਤੁਹਾਡੀ ਧੀ ਆ ਹੁਣ ਤਾਂ ਇਹ ਹੈ ਨਾ, ਜਿਵੇਂ ਤੁਸੀਂ ਸਮਝਾਉਣਾ ਉਵੇਂ ਸਮਝ ਲੂਗੀ ਹਨਾ। ਬਾਕੀ ਐਂ ਤੁਸੀਂ ਦੋਨਾਂ ਨੇ ਇੱਥੇ ਰਹਿਣਾ ਤੇ ਬਸ ਆਪਦਾ ਬਣਾ ਕੇ ਰਹੀਦਾ ਹੁੰਦਾ ਹਰਪ੍ਰੀਤ।
ਚੱਲ ਕੋਈ ਨਹੀਂ।
ਅੱਜ ਤੋਂ ਬਾਅਦ ਪੁੱਤ ਇਹੀ ਘਰ ਹੈ ਤੇਰਾ।
ਹਾਂਜੀ ਮੰਮੀ।
ਨਾਲੇ ਹਾਂ ਮਾਸੀ ਜੀ, ਅਸੀਂ ਕੱਪੜੇ ਲੈ ਕੇ ਆਏ ਸੀਗੇ।
ਆਹ ਕੱਪੜੇ ਦਿਖਾ ਦੇ।
ਹਰਪ੍ਰੀਤ ਜਾ, ਨਾਲ ਤਾਂ ਭਾਂਡੇ ਰੱਖਿਆ ਤੇ ਨਾਲੇ ਤੂੰ ਆਪਦੇ ਕੱਪੜੇ ਪੈਕ ਕਰ ਲੈ।
ਹਾਂ।
ਆਹ ਦੇਖੋ ਮਾਸੀ ਜੀ।
ਇੰਨੇ ਕੁਛ ਨੂੰ ਕੀ ਸੀਗਾ, ਤੁਸੀਂ ਤਾਂ ਐਵੇਂ ਹੀ ਖਰਚਾ ਕਰਤਾ।
ਲੈ
ਲੈ, ਇਹ ਤਾਂ ਸਾਡਾ ਹੱਕ ਬਣਦਾ ਸੀ ਮਾਸੀ। ਆਹ ਤਾਂ ਤੁਹਾਡਾ ਸੂਟ ਹੈ ਮਾਸੀ ਜੀ, ਤੇ ਆਹ ਦੋ ਹਰਪ੍ਰੀਤ ਨੂੰ ਲਾਏ ਆ, ਤੇ ਆਹ ਕਹਿੰਦੇ ਹੁੰਦੇ ਆ ਆਪਣੇ ਭੂਆ ਜੀ ਤੁਹਾਡੇ, ਤੇ ਆਹ ਬਾਈ ਦਾ ਕੁੜਤਾ ਪਜਾਮਾ।
ਭੂਆ ਦੇ। ਹਾਂ।
ਕੋਈ ਨੀ ਪੁੱਤ, ਬਥੇਰਾ ਕੁਛ ਦੇਤਾ ਸੀਗਾ, ਐਵੇਂ ਨਾ ਖਰਚਾ ਕਰਿਆ ਕਰੋ।
ਖੇਸ ਉੱਥੇ ਪਏ ਨੇ ਗੱਡੀ 'ਚ।
ਹਾਂ, ਗੱਡੀ 'ਚ ਰਹਿ ਗਏ, ਤੁਸੀਂ
ਕੋਈ ਨੀ,
ਨਾਲੇ
ਹਰਪ੍ਰੀਤ ਨੂੰ ਖੀਸ।
ਕੋਈ ਨੀ ਭੈਣ ਜੀ,
ਮੈਂ ਲਿਆਉਣਾ ਖੇਸ, ਕੋਈ
ਹਾਂ, ਫਲ ਫਰੂਟ ਸਾਰਾ ਕੁਝ ਗੱਡੀ 'ਚ
ਕੋਈ ਨੀ ਫੇਰ ਕਰ।
ਨਹੀਂ।
ਕੱਢ ਦਿਓ।
ਉਹ ਮੀਂਹ ਜਾ ਪਈ ਜਾਂਦਾ ਸੀਗਾ, ਮੈਂ ਕਿਹਾ ਫਿਰ ਆਹ ਤਾਂ ਇਹਨਾਂ ਦੇ ਕੋਲੇ ਬੈਗ 'ਚ ਸੀਗੇ।
ਹਾਂ।
ਤੇ ਨਾਲੇ ਮਾਸੀ ਜੀ, ਹਰਪ੍ਰੀਤ ਨੂੰ ਅਸੀਂ ਸੈੱਟ ਪਾ ਰਹੇ ਹਾਂ। ਤੁਹਾਨੂੰ ਪਤਾ ਵਿਆਹ 'ਚ ਤਾਂ ਕੁਝ ਦਿੱਤਾ ਨਹੀਂ ਗਿਆ ਸੀ, ਤਾਂ ਕਰਕੇ ਹੁਣ ਬਣਾਇਆ।
ਉਹ ਪੁੱਤ, ਇਹਨੂੰ ਕੀ ਸੀ ਇੰਨਾ ਕੁਛ ਲੈ ਕੇ ਆਉਣ ਨੂੰ ਤੁਹਾਨੂੰ ਦੱਸ? ਨਹੀਂ ਸੱਟ ਸੁੱਟ ਜੇ ਤੋਂ ਏਡੇ ਤੋਂ ਕੀ ਕਰਾਉਣਾ ਸੀ ਅਸੀਂ।
ਲੈ ਭੈਣ ਜੀ, ਇੰਨਾ ਕੁ ਤਾਂ ਸਾਡਾ ਹੱਕ ਬਣਦਾ ਸੀ, ਧੀ ਨੂੰ ਖਾਲੀ ਹੱਥ ਥੋੜਾ ਤੋਰਿਆ ਜਾਂਦਾ ਹੈ।
ਕੋਈ ਨੀ ਭਾਈ, ਹਰਪ੍ਰੀਤ ਨੂੰ ਸਮਾ ਦੇ ਤੁਸੀਂ, ਦੇਖੋ ਉਸੇ ਨੇ ਪਾਉਣਾ ਕਰਨਾ ਹਨਾ, ਤੇ ਸਾਂਭ ਲੂਗੀ ਆਪਦਾ।
ਫੜ ਲੈ ਪੁੱਤ।
ਦੇਖ ਹਰਪ੍ਰੀਤ, ਸੋਹਣਾ ਸੈੱਟ ਹੈ।
ਬਹੁਤ ਸੋਹਣਾ ਭਾਬੀ।
ਚੱਲ ਤੈਨੂੰ ਸੋਹਣਾ ਲੱਗਣਾ ਚਾਹੀਦਾ, ਹੁਣ ਇਹਨੂੰ ਸਾਂਭ ਕੇ ਰੱਖ ਲੈ।
ਬਥੇਰਾ ਸੋਹਣਾ।
ਠੀਕ ਹੈ।
ਹਾਂ, ਤੇ ਆਹ ਕੱਪੜੇ ਵੀ ਚੱਕ ਲੈ, ਦੇਖ ਲੈ, ਦੋਨੇ ਸੂਟ ਤੇਰੇ ਵਾਸਤੇ ਲਿਆਂਦੇ ਆ, ਸੋਹਣੇ ਆ?
ਚੱਲ।
ਹਾਂ, ਸੋਹਣੇ ਆ।
ਸੋਹਣੇ ਨਾ, ਤੂੰ ਆਹ ਲੈ ਚੱਕ ਕੇ ਸਾਂਭ ਦੇ ਸਾਰੇ।
ਪੱਕਾ ਤੁਹਾਡੀ ਪਸੰਦ ਹੋ ਗਿਆ ਨਾ ਭਾਬੀ?
ਹਾਂ, ਮੇਰੀ ਪਸੰਦ ਹੈ, ਮੈਨੂੰ ਪਤਾ ਤੂੰ ਕਿਹੋ ਜਿਹੇ ਕੱਪੜੇ ਪਾਉਣੇ ਆ।
ਉਦੋਂ ਤਾਂ ਭੈਣ ਜੀ ਬਸ ਜਲਦਬਾਜ਼ੀ ਨਾਲ ਸਾਰਾ ਕੁਝ ਹੋ ਗਿਆ ਸੀ, ਹੁਣ ਬਸ ਹੌਲੀ ਹੌਲੀ ਜਿਵੇਂ ਜਿਵੇਂ ਆਈ ਜਾਵਾਂਗੇ ਉਵੇਂ ਉਵੇਂ ਸਾਰਾ ਕੁਝ ਸਮਾਨ ਦੇ ਦਾਂਗੇ ਹਰਪ੍ਰੀਤ ਨੂੰ।
ਕੋਈ ਨੀ, ਕੋਈ ਨੀ ਭੈਣ ਜੀ, ਸਮਾਨ ਐਵੇਂ ਕੀ ਕਰਨਾ ਬਾਹਲਾ, ਆ ਵੀ ਤਾਂ ਇਹਦਾ ਹੀ ਹੈਗਾ, ਆਪੇ ਸਾਂਭ ਸੰਭਾਲ ਕਰੇ ਤੇ ਆਪਦਾ ਵਰਤੇ।
ਹਾਂ।
ਆਪਾਂ ਐ ਕਰਦੇ, ਨਾਲ ਤਾਂ ਮਠਿਆਈ ਵਾਲੇ ਡੱਬੇ ਕੱਢ ਲਈਏ, ਨਾਲੇ ਫਲਾਂ ਦੀ ਟੋਕਰੀ ਤੇ ਨਾਲੇ ਖੇਸ ਪਏ ਆ, ਉਹ ਕੱਢ ਕੇ ਲਿਆ ਕੇ ਰੱਖ ਦੇ।
ਹਾਂ ਪੁੱਤ, ਚੱਕ ਲਿਆ ਸਾਰਾ ਸਮਾਨ।
ਜਾਂ ਐਂ ਕਰ, ਇੱਥੇ ਤਾਂ ਖੜੀ ਆ, ਤੂੰ ਆਪੇ ਚੱਕ ਲਿਆ, ਕੱਢ ਲਿਆ ਸਾਰਾ ਸਮਾਨ।
ਨਾਲੇ ਬਾਈ ਮੈਂ ਤੁਹਾਨੂੰ ਐਂ ਕਹਿੰਦਾ ਸੀ, ਹਰਪ੍ਰੀਤ ਦਾ ਨਾ ਸੁਭਾਅ ਹੀ ਇਹੋ ਜਿਹਾ ਹੈ, ਜੇ ਕਈ ਵਾਰੀ ਕੋਈ ਇਹ ਤੋਂ ਗਲਤੀ ਹੋ ਜਾਂਦੀ ਹੈ, ਤੁਸੀਂ ਨਾ ਮੈਨੂੰ ਫੋਨ ਲਾ ਦਿਆ ਕਰੋ।
ਨਾ ਨਾ ਬਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆਈ। ਹੁਣ ਪਤਾ ਹਨਾ ਵੀ ਚੱਲ ਸਾਰਾ ਕੁਝ ਇੰਨੀ ਛੇਤੀ ਹੋ ਗਿਆ ਵਿਆਹ ਵੀ ਹਨਾ, ਵੀ ਹੌਲੀ ਹੌਲੀ ਸਿੱਖ ਜਾਂਦਾ।
ਹਾਂ, ਤਾਂ ਹੀ ਮੈਂ ਕਹਿੰਦਾ ਸੀਗਾ। ਬਾਕੀ ਇੱਕ ਨਾ ਮਾਂ ਨੇ ਚੰਬਲਾਈ ਵਾਲੀ ਹੋਈ ਸੀ, ਇਹ ਬਾਹਲੇ ਪਿਆਰ ਨਾਲ ਪਾਲੀ ਸੀਗੀ, ਤਾਂ ਕਰਕੇ ਬਸ ਥੋੜਾ ਜਿਹਾ ਇਹ ਮਤਲਬ ਕਿ ਕੰਮ ਨੂੰ ਘੱਟ ਹੀ ਹੱਥ ਲਾ ਕੇ ਰਾਜੀ ਆ। ਪਰ ਆਏ ਆ ਵੀ ਇਹ ਕੰਮ ਕਰ ਲੈਂਦੀ ਹੈ ਸਾਰਾ, ਜੇ ਕਿਤੇ ਕਵੇ ਨਾ ਵੀ ਮੈਥੋਂ ਨਹੀਂ ਹੁੰਦਾ ਜਾਂ ਐਂ ਹੁੰਦਾ, ਤੁਸੀਂ ਮਾੜਾ ਜਿਹਾ ਘੂਰ ਦਿਆ ਕਰੋ, ਤੁਹਾਡਾ ਕੋਈ ਗੁੱਸਾ ਨਾ ਕਰੂਗੀ ਇਹ।
ਨਾ ਨਾ ਕੋਈ ਨਹੀਂ ਬਈ, ਕੰਮ ਤਾਂ ਚੱਲ ਕੀ ਆ, ਹੌਲੀ ਹੌਲੀ ਸਿੱਖ ਜੂ ਹਨਾ। ਮੈਨੂੰ ਤਾਂ ਆਈਂ ਆ ਵੀ ਚੱਲ ਮੇਰੀ ਮਾਂ ਨੂੰ ਹਨਾ ਖੁਸ਼ ਰੱਖੇ ਬਸ, ਹੋਰ ਤਾਂ ਮੈਨੂੰ ਕੀ ਚਾਹੀਦਾ।
ਹਾਂ ਹਾਂ, ਬਸ ਬਾਕੀ ਮਾਸੀ ਜੀ ਜਿਹੜੀ ਵੀ ਤੁਸੀਂ ਸਾਨੂੰ ਗੱਲ ਕਹੀ ਹੈ, ਅਸੀਂ ਤੁਹਾਡੀ ਗੱਲ ਕੰਨੀ ਪਾ ਲਈ, ਘਰੇ ਜਾ ਕੇ ਹਰਪ੍ਰੀਤ ਨੂੰ ਸਮਝਾਵਾਂਗੇ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਨੀ।
ਚਲ ਕੋਈ ਨਹੀਂ ਪੁੱਤ, ਮੇਰੇ ਕੋਲੇ ਵੀ ਕੀ ਹੈ, ਮੈਂ ਵੀ ਇਹੀ ਚਾਹੁੰਦੀ ਹਾਂ ਵੀ ਇਹ ਵਗ ਜਾਂਦਾ ਬਾਹਰ ਨੂੰ ਤੇ ਫਿਰ ਅਸੀਂ ਨੌ ਸੱਸ ਹੈ, ਉਹ ਕਮਰੇ 'ਚ ਵੜ ਕੇ ਬਹਿ ਜਾਂਦੀ, ਮੈਂ ਇੱਥੇ ਬੈਠੀ ਝਾਕੀ ਜਾਂਦੀ ਹਾਂ ਵੀ ਮੇਰੇ ਕੋਲੇ ਬੈਠਣ ਉੱਠਣ ਦਾ ਰੱਖੇ, ਵਧੀਆ ਮੇਰੇ ਨਾਲ ਪਿਆਰ ਨਾਲ ਰਹੇ।
ਹਾਂ,
ਕੰਮ ਕੁੰਮ ਦਾ ਤਾਂ ਕੋਈ ਨਹੀਂ, ਕੰਮ ਤਾਂ ਮੈਂ ਆਪ ਹੀ ਬਥੇਰਾ ਕਰ ਲੈਂਦੀ।
ਨਹੀਂ ਕੋਈ ਨਹੀਂ, ਕੰਮ ਦਾ ਤਾਂ ਬਾਕੀ ਹੱਕ ਵੀ ਉਹਦਾ ਬਣਦਾ ਮਾਂ। ਸੁਣ ਲੈ ਹੁਣ ਤੂੰ ਸਾਰੀਆਂ ਗੱਲਾਂ ਸਮਝਾ ਦੀ ਘਰੇ ਜਾ ਕੇ।
ਹਾਂ ਪੁੱਤ, ਕੋਈ ਨਾ ਪੁੱਤ, ਸਮਝਾ ਦੂੰਗੀ, ਕੋਈ ਨਾ ਭੈਣ ਜੀ ਸਮਝਾ ਦੂੰਗੀ।
ਹਾਂ।
ਬਾਕੀ ਮੈਂ ਤਾਂ ਲਾਡਲੀ ਕਾਹਨੂੰ ਰੱਖੀ ਐ, ਇਹਦੀ ਭਰਜਾਈ ਨੇ ਰੱਖੀ ਐ, ਕੋਈ ਕੰਮ ਨਹੀਂ ਸੀ ਇਹਨੂੰ ਕਰਨ ਦਿੰਦੀ, ਕੋਈ ਨਾ ਕਹਿ ਦਿੰਦੀ ਗਾਹਾਂ ਘਰ ਕੰਮ ਹੀ ਕਰਨਾ ਹੈ।
ਹੂੰ।
ਚਲ ਕੋਈ ਨਹੀਂ, ਕੋਈ ਨਹੀਂ ਭੈਣ ਜੀ, ਚਲ ਤੁਸੀਂ ਬੈਠੋ, ਮੈਂ ਹਰਪ੍ਰੀਤ ਨਾਲ ਰੋਟੀ ਦਾ ਕਰਦੀ ਹਾਂ।
ਲੈ, ਰੋਟੀ ਨੂੰ ਤਾਂ ਰਹਿਣ ਦਿੰਦੇ ਮਾਸੀ, ਰੋਟੀ ਤਾਂ ਹਜੇ ਹੁਣੀ ਖਾ ਕੇ ਤੁਰੇ ਸੀਗੇ।
ਰੋਟੀ ਨੂੰ ਤਾਂ ਰਹਿਣ ਦੋ ਭੈਣ ਜੀ, ਰੋਟੀ ਤਾਂ ਖਾ ਕੇ ਹੀ ਆਏ ਆ। ਹਾਂ
ਬਈ ਤੁਸੀਂ ਸਮਝਾਓ ਮਾੜਾ ਜਿਹਾ, ਬਸ ਚਾਹ ਪੀ ਲਈ ਬਹੁਤ ਹੈ, ਇੱਕ ਮੀਂਹ ਕਣੀ
ਹੋਰ
ਇੱਕ ਇੱਕ
ਦੀ ਰੁੱਤ ਆ ਬਈ ਯਾਰ, ਜਾਣਾ ਪਊਗਾ।
ਹੋਰ ਆ ਮੀਂਹ ਜਾਈ ਜਾਂਦਾ ਪੁੱਤ।
ਚੱਲ ਕੋਈ ਨੀ ਮੈਂ।
ਹਾਂ।
ਹਾਂ ਕੋਈ ਨਾ, ਤੂੰ ਇੱਥੇ ਕਿਉਂ ਐ ਕਰੀ ਜਾਂਦਾ, ਉੱਥੇ ਜਾ ਕੇ ਆਪੇ ਸਮਝਾ ਦਾਂਗੇ ਆਪਾਂ।
ਮਾਂ, ਕਰਾਤੀ ਨਾ ਬੇਇੱਜ਼ਤੀ, ਮੈਂ ਤਾਂ ਹੀ ਨਹੀਂ ਸੀ ਆਉਂਦਾ ਇੱਥੇ, ਠੀਕ ਹੈ ਨਾ? ਹੁਣ ਕੀ ਬੋਲਾਂ ਮੈਂ ਅੱਗੇ ਇਹਨਾਂ ਦੇ, ਸਿਰ ਨੀਵਾਂ ਕਰਨਾ ਪੈ ਗਿਆ ਨਾ ਮੈਨੂੰ। ਇਹਨੂੰ ਮਾੜਾ ਜਿਹਾ ਵੀ ਨਹੀਂ ਪਤਾ ਕੁੜੀ ਨੂੰ ਮੈਂ ਉੱਥੇ ਕੀ ਕਰੀ ਜਾਂਦੀ ਆ, ਵੀ ਇਹ ਸ਼ਿਕਾਇਤ ਮੇਰੇ ਘਰੇ ਜਾਊਗੀ ਕਿ ਨਾ ਜਾਊਗੀ।
ਉਹ ਚੱਲ ਕੋਈ ਨਾ ਪੁੱਤ, ਪ੍ਰਾਹੁਣੇ ਨੇ ਤਾਂ ਨਹੀਂ ਆਪਾਂ ਨੂੰ ਕੁਛ ਕਿਹਾ ਸੱਸ।
ਕਹੀ ਤਾਂ ਜਾਂਦਾ ਉਹ, ਹੋਰ ਕਿਵੇਂ ਕਹੂਗਾ?
ਚੱਲ ਕੋਈ ਨਾ, ਉੱਥੇ ਜਾ ਕੇ ਸਮਝਾ ਦਾਂਗੇ ਆਪਾਂ ਸਾਰੀ ਗੱਲ। ਵਧੀਆ ਘਰ-ਬਾਰ ਹੈ, ਉਹਨੂੰ ਕਹਾਂਗੇ ਚੰਗਾ, ਇੰਨਾ ਚੰਗਾ ਸੁਭਾਅ ਪ੍ਰਾਹੁਣੇ ਦਾ ਹੈ। ਹਾਂ
ਕੋਈ ਗੱਲ ਨਹੀਂ। ਪਾਤਾ ਹਾਰ, ਹਾਰ ਦੇਖ ਕੇ, ਸੂਟ ਦੇਖ ਕੇ ਤਾਂ ਐਂ ਦੇਖ ਲੈ ਲਾ ਚੜ ਗਈ ਜਿਵੇਂ ਇਹਨੇ ਕਦੇ ਕੁਝ ਦੇਖਿਆ ਨਹੀਂ ਹੁੰਦਾ।
ਚੱਲ ਕੋਈ ਨਾ, ਫਿਰ ਤੂੰ ਕਿਉਂ ਐ ਕਰੀ ਜਾਂਦਾ ਇੱਥੇ, ਤੂੰ ਤਾਂ ਚੁੱਪ ਕਰ ਜਾ, ਉੱਥੇ ਜਾ ਕੇ ਕਹਿ ਦੀ ਜਿਹੜਾ ਕੁਛ ਕਹਿਣਾ ਹੈ।
ਤੂੰ ਚੱਲ, ਰੋਟੀ ਰਾਟੀ ਕੁਛ ਨਹੀਂ ਤੇ ਕਹਿ ਵੀ ਚਲੋ ਚੱਲੀਏ, ਠੀਕ ਹੈ?
ਚੱਲ ਕਹਿ ਤਾਂ ਮੈਂ, ਹਾਂਜੀ
ਇਹਨੂੰ ਕਹ ਬਹਿ ਗੱਡੀ ਦੇ ਵਿੱਚ, ਮੈਂ ਜਾ ਕੇ ਖਿੱਚਦਾ ਕੰਨ ਇਹਦੇ ਉੱਤੇ।
ਠੀਕ ਹੈ, ਚੰਗਾ।
ਲੈ ਦੇਖ ਲਾ, ਤੂੰ ਮੈਨੂੰ ਕਹਿ ਦਿੰਦਾ ਮਾਂ ਤੂੰ ਇਹਨੂੰ ਆਏ ਨਾ ਆਖ, ਆਏ ਨਾ ਆਖ, ਤੇ ਉਹਦਾ ਭਰਾ ਵੀ ਨਿੰਦ ਗਿਆ। ਦੇਖ ਗੱਲਾਂ ਗੱਲਾਂ 'ਚ ਕਹਿ ਗਿਆ ਨਾ ਉਹ ਦੋ ਚਾਰ ਗੱਲਾਂ, ਤੂੰ ਸਮਝ ਗਿਆ ਸੀ?
ਮਾਂ, ਭੈਣ ਭਾਈਆਂ ਚ ਤਾਂ ਐਂ ਚੱਲਦੀ ਰਹਿੰਦਾ ਹੁੰਦਾ, ਇੰਨਾ ਤੂੰ ਕਾਹਤੋਂ ਸੀਰੀਅਸ ਲੈ ਜਾਂਦੀ ਹੁੰਦੀ ਆ ਗੱਲ ਨੂੰ?
ਵੀ ਕੀ ਚੱਲਦਾ ਰਹਿੰਦਾ ਹੁੰਦਾ, ਕੋਈ ਭਰਾ ਨਹੀਂ ਆਪਦੀ ਭੈਣ ਨੂੰ ਨਿੰਦਾ ਹੁੰਦਾ। ਜੇ ਕਿਤੇ ਨਾ ਕਿਤੇ ਭੈਣ 'ਚ ਕੋਈ ਮਾੜੀ ਮੋਟੀ ਖਾਮੀ ਹੁੰਦੀ ਹੈ ਨਾ, ਫੇਰ ਹੀ ਨਿੰਦਦੇ ਆ।
ਖਾਮੀ ਦੱਸ ਕੀ ਹੋਣੀ ਆ, ਨਾਲੇ ਉਹਨਾਂ ਨੇ ਗਲਤ ਵੀ ਕੀ ਕਿਹਾ ਵੀ ਥੋੜੀ ਜਿਹੀ ਲਾਡਲੀ ਲੱਖੀ ਆ ਤਾਂ ਕਰਕੇ ਹੀ ਹੈਗਾ।
ਆਹੋ, ਇੰਨਾ ਵੀ ਨਹੀਂ ਲਾਡ ਹੁੰਦਾ ਵੀ ਬਗਾਨੇ ਘਰ ਦੀ ਨਾ ਸੂਹ ਹੋਵੇ। ਜਦੋਂ ਧੀ ਨੂੰ ਤਾਂ ਨਾਲੇ ਖਾਸ ਕਰਕੇ ਨਹੀਂ ਨਾ ਇੰਨਾ ਹੁੰਦਾ, ਜਦੋਂ ਉਹਨੇ ਗਾਹਾਂ ਜਾਣਾ ਹੁੰਦਾ ਵੀ ਭਾਈ ਉਹ ਘਰ ਤੇਰਾ ਆਪ ਦਾ ਅਸਲ।
ਚੱਲ ਕੋਈ ਨਾ ਮਾਂ, ਹੁਣ ਉਹਨਾਂ ਨੇ ਕਹਿ ਕੇ ਤਾਂ ਗਏ ਆ ਵੀ ਆਪੇ ਸਾਰੇ ਕੰਮ ਵੀ ਕਰਿਆ ਕਰੂ, ਸਾਰੀ ਜ਼ਿੰਮੇਵਾਰੀ ਵੀ ਸਾਂਭੂ, ਸਾਰਾ ਕੁਝ ਕਰੂ। ਬਾਕੀ ਉਹ ਹੁਣ ਉੱਥੇ ਸਮਝਾਉਣਗੇ ਹੀ, ਹਲੇ ਨਿਆਣੀ ਮੱਤ ਆ ਉਹਦੀ।
ਚਲ ਆਹੋ, ਕੋਈ ਨਹੀਂ, ਆਜੂ 2-4 ਦਿਨਾਂ ਨੂੰ ਲੱਗ ਜੂ ਪਤਾ ਕਿਵੇਂ ਮੱਤ ਦਿੱਤੀ ਆ ਉਹਨੂੰ।
ਹੋਰ ਨਾਲੇ ਹੁਣ ਵਿਆਹ ਹੋ ਗਿਆ ਚੰਗਾ ਭਲਾ, ਹੁਣ ਹੋਰ ਦੱਸ ਹੁਣ ਕਰ ਵੀ ਕੀ ਸਕਦੇ ਆ, ਜਿਹੜੀ ਹੈਗੀ ਆ ਸਾਹਮਣੀ ਤਾਂ ਇਹੀ ਪਊ।
ਮੈਂ ਤੈਨੂੰ ਆਏ ਨਹੀਂ ਆਂਦੀ ਵੀ ਨਾ ਸਾਂਭ, ਪਰ ਮੈਨੂੰ ਲੱਗਦਾ ਤੇਰੀ ਚਾਚੀ ਨੂੰ ਸੱਦਣਾ ਪਊ ਕਿਤੇ ਨਾ ਕਿਤੇ, ਵੀ ਉਹਨੂੰ ਆਏ ਤਾਂ ਪੁੱਛ ਗਏ ਵੀ ਜਿਹੜੀਆਂ ਗੱਲਾਂ ਤੂੰ ਕਰੀਆਂ ਸੀ ਉਹਨਾਂ 'ਚ ਤਾਂ ਕੁਛ ਵੀ ਨਹੀਂ ਨਿਬੜਿਆ। ਅਸੀਂ ਤਾਂ ਦੇਣ ਲੈਣ ਬੰਨੀ ਵੀ ਨਹੀਂ ਦੇਖਿਆ, ਅਸੀਂ ਤਾਂ ਐ ਸੋਚ ਲਿਆ ਸੀ ਸਾਨੂੰ ਤਾਂ ਇੱਕ ਕੁੜੀ ਸਿਆਣੀ ਚਾਹੀਦੀ।
ਮਾਂ, ਤੇਰੇ ਯਾਦ ਹੋਵੇ ਪਹਿਲੇ ਦਿਨ ਇੱਥੇ ਬੈਠ ਕੇ ਮੈਂ ਆਹੀ ਗੱਲ ਕਹੀ ਸੀ ਵੀ ਮੈਨੂੰ ਚਾਚੀ ਤੇ ਭਰੋਸਾ ਨਹੀਂ। ਤੂੰ ਮੇਰੀ ਸੁਣੀ? ਇੱਕ ਨਹੀਂ ਸੁਣੀ ਮੇਰੀ।
ਚਾਚੀ ਤੇ ਤਾਂ ਨਹੀਂ ਭਰੋਸਾ, ਇਹਨਾਂ ਤੇ ਤਾਂ ਤੈਨੂੰ ਭਰੋਸਾ ਵੱਜਿਆ ਹੋਇਆ ਨਾ। ਕੋਈ ਨਹੀਂ, ਚਾਚੀ ਨਾਲ ਮੈਂ ਆਪੇ ਗੱਲ ਕਰ ਲੂੰ।
ਓਏ ਹੁਣ ਇਹਨਾਂ ਤੇ ਤਾਂ ਭਰੋਸਾ ਕਰਨਾ ਹੀ ਪਊਗਾ। ਮੈਂ ਤੈਨੂੰ ਉਦਣ ਹੀ ਕਿਹਾ ਸੀ ਵੀ ਭਾਈ ਨਹੀਂ, ਚਾਚੀ ਆਪਣਾ ਚੰਗਾ ਨਹੀਂ ਚਾਹੁੰਦੀ, ਵੀ ਉਹ ਤੇ ਯਕੀਨ ਨਾ ਕਰੀ, ਪਰ ਤੂੰ ਕਿਹਾ ਵੀ ਹਾਂ ਉਹ ਤਾਂ ਆਪਣਾ ਚੰਗਾ ਹੀ ਸੋਚੋ, ਬੜਾ ਵਧੀਆ ਰਿਸ਼ਤਾ ਦੇਖਿਆ ਉਹਨੇ।
ਐਂ ਕੀ ਪਤਾ ਹੁੰਦਾ ਕਿਸੇ ਦੇ ਮਨ 'ਚ ਕੀ ਚੱਲਦਾ ਹੈਗਾ।
ਬਾਕੀ ਬਾਕੀ ਵਧੀਆ ਨੂੰ ਇਹਨੂੰ ਵੀ ਕੀ ਹੋਇਆ ਹੈ, ਤਾਂ ਵਿਚਾਰੀ ਵਧੀਆ ਹੀ ਹੈ।
ਕੋਈ ਨਹੀਂ।
ਚੱਲ ਕੰਮ ਨਹੀਂ ਆਉਂਦਾ, ਹੌਲੀ ਹੌਲੀ ਸਿੱਖ ਜੂ ਕੰਮ ਵੀ, ਤੇ ਹਲੇ ਜੀ ਨਹੀਂ ਲਾ ਰਹੀ ਨਾ, ਹੌਲੀ ਹੌਲੀ ਜਦੋਂ ਜੀ ਲੱਗ ਗਿਆ ਫਿਰ ਸਾਰਾ ਕੁਝ ਸਹੀ ਹੋ ਜਾਊਗਾ।
ਜੱਸ, ਕੰਮ ਤਾਂ ਨਾ ਕਰੇ ਪੁੱਤ, ਪਰ ਇਹ ਮੇਰੇ ਨਾਲ ਤਾਂ ਰਲ ਕੇ ਚੱਲੇ, ਕੋਲੇ ਤਾਂ ਬੈਠੇ, ਕੋਈ ਦੁੱਖ ਦੀ ਸੁੱਖ ਦੀ ਮੈਨੂੰ ਇੱਕ ਦੋ ਵਾਰੀ ਮਾਂ ਆਖੇ ਹੀ ਵਾਧੂ ਹੈ, ਕੰਮ ਤਾਂ ਮੈਂ ਆਪ ਹੀ ਬਥੇਰਾ ਕਰ ਲੂੰਗੀ।
ਗੱਲ ਤਾਂ ਤੇਰੀ ਸਹੀ ਆ ਮਾਂ, ਪਰ ਤੂੰ ਥੋੜਾ ਜਿਹਾ ਉਹਨੂੰ ਟਾਈਮ ਤਾਂ ਦੇ, ਹਲੇ ਨਵੇਂ ਘਰੇ ਆਈ ਆ, ਹੌਲੀ ਹੌਲੀ ਜੀ ਲੱਗਦਾ, ਜਦੋਂ ਆਪੇ ਜੀ ਲੱਗਣ ਲੱਗ ਗਿਆ, ਆਪੇ ਆਪਣੇ ਚ ਵਿਚਰਨ ਲੱਗ ਜੂ, ਆਪੇ ਤੈਨੂੰ ਬੁਲਾਉਣ ਲੱਗ ਜੂ।
ਵੇ ਭਾਈ, ਜੇ ਨਵੇਂ ਘਰੇ ਆਈ ਹੈ ਨਾ, ਹੁਣ ਨੀ ਕੁੜੀਆਂ ਪਰਾਇਆ ਨਾ ਹੋਰ ਸਮਝਦੀਆਂ, ਹੁਣ ਤਾਂ ਉਹਦੀ ਆਉਣ ਸਾਰੀ ਕੋਲ ਮਿਲ ਜਾਂਦੀਆਂ। ਇਹ ਖਬਰਾਂ ਕਿਉਂ ਆ?
ਸਾਰੀਆਂ ਕੁੜੀਆਂ ਇੱਕੋ ਜਿਹੀਆਂ ਥੋੜੀ ਹੁੰਦੀਆਂ ਮਾਂ, ਕਿਸੇ ਦਾ ਮਤਾ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ ਹੁੰਦਾ। ਹੁਣ ਇਹ ਨਹੀਂ ਛੇਤੀ ਘੁਲਦੀ ਕਿਸੇ ਨਾਲ, ਹੁਣ ਕੀ ਕਰ ਸਕਦੇ ਆਪਾਂ?
ਚੱਲ ਕੋਈ ਨਹੀਂ, ਦੇਖਦੇ ਆ ਇਹਦੇ ਆਈ ਤੋਂ ਕੀ ਬਣਦਾ।
ਹੋਰ ਐਵੇਂ ਨਾ ਤੂੰ ਟੈਨਸ਼ਨ ਲਿਆ ਕਰ। ਹਾਂ,
ਤੇ ਉਹ ਜਿਹੜਾ ਸਮਾਨ ਉਹ ਲਿਆਏ ਸੀ ਉਹਨੂੰ ਕਹਿ ਦਿੰਦਾ ਨਾਲ ਹੀ ਲੈ ਜਾ ਟੂਮਾ ਟਾਮਾ ਜਿਹੀਆਂ। ਆਪਾਂ ਤਾਂ ਆਏ ਆ, ਨਹੀਂ ਪਤਾ ਕਿਸੇ ਪਾਸੇ ਜਾਣਾ ਆਉਣਾ ਪੈ ਜੇ ਤੇ ਫੇਰ ਰੱਖੀਆਂ ਕੌਣ ਰੱਖੂ ਘਰ ਦੀਆਂ।
ਮੈਨੂੰ ਤਾਂ ਲੱਗਦਾ ਲੈ ਹੀ ਗਈ ਹੋਣੀ।
ਬਾਕੀ ਨਾ ਤੂੰ ਬੈੱਡ ਬੁੱਡ ਸਮਾਰ ਕੇ ਦੇਖ ਲਈ ਤੇ ਉੱਥੇ ਕਿਸੇ ਜਿੰਦੇ ਅੰਦਰ ਧਰ ਦੀ ਜੇ ਕੋਈ ਉਹਦੀ ਚੀਜ਼ ਪਈ ਹੋਈ।
ਕੋਈ ਨਹੀਂ, ਦੇਖ ਲੈਣਾ ਮਾਂ ਮੈਂ ਤਾਂ।
ਆਪਾਂ ਤਾਂ ਹੁਣ ਇਹਦੇ ਮਾਰੇ ਨਹੀਂ ਗਏ ਸੀ, ਆੜਤੀਆਂ ਦੇ ਹਿਸਾਬ ਕਿਤਾਬ ਵੀ ਕਰਨ ਜਾਣਾ ਸੀ ਉਦੋਂ ਤੇਰੇ ਵਿਆਹ ਵੇਲੇ ਸਮਾਨ ਸਮੂਨ ਚੱਕਿਆ ਜਿਹੜਾ।
ਹੂੰ ਹੂੰ ਹੂੰ।
ਤੇ ਚੱਲਾਂਗੇ ਆਪਾਂ ਹੱਥ ਨੇ ਜੇ ਚੰਗਾ, ਦੇਖ ਲੈ ਉਹਦਾ ਕੋਈ ਚੀਜ਼ ਵਸਤ ਨਾ ਹੋਵੇ ਉੱਥੇ।
ਚੱਲ ਕੋਈ ਨਹੀਂ, ਦੇਖ ਲੈਣਾ ਮੈਂ।